ਬਸ ਬਸ ਬਸ, ਜਿਹੜਾ ਥੱਲੇ ਗ੍ਰਿਲ ਨਾ ਡਿੱਗੇ, ਗ੍ਰਿਲ।
ਸਾਨੂੰ ਕਿਸੇ ਨੇ ਨਹੀਂ ਦੇਣਾ।
ਅੱਜ ਜਿਹੜੀ ਇਹ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਛੇੜੀ ਮੁਹਿੰਮ ਦੇ ਤਹਿਤ ਅਸੀਂ ਅੱਜ ਬਾਲਮੀਕ ਮੁਹੱਲੇ ਵਿੱਚ ਖੜੇ ਹਾਂ, ਜਿੱਥੇ ਅਸੀਂ ਤਿੰਨ ਜਿਹੜੇ ਨਸ਼ਾ ਸਮਗਲਰ ਤੇ ਜਿਨ੍ਹਾਂ ਦੇ 4-4 5-5 ਮੁਕੱਦਮੇ ਦਰਜ ਹੈਗੇ ਆ, ਹੈਬਚੁਅਲ ਬਾਰ-ਬਾਰ ਉਹੀ ਕ੍ਰਾਈਮ ਕਰਦੇ ਆ, ਇਹ ਪ੍ਰਾਪਰਟੀਆਂ ਜਿਹੜੀਆਂ ਆਇਡੈਂਟੀਫਾਈ ਕਰਕੇ ਥਰੂ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਦੇ ਹੋਏ ਅਸੀਂ ਤਿੰਨ ਘਰ ਆ ਜਿਹੜੇ ਆਇਡੈਂਟੀਫਾਈ ਕੀਤੇ ਆ, ਜਿਨ੍ਹਾਂ ਨੂੰ ਅਸੀਂ ਇਲੀਗਲ ਅਕਰੋਚਮੈਂਟ ਕੀਤੀ ਹੋਈ ਸੀ। ਕਿਸੇ ਨੇ ਕੋਈ ਬਾਦਰੇ ਵਧਾਏ ਹੋਏ ਸੀ, ਕਿਸੇ ਨੇ ਉੱਤੇ ਜੰਗਲਾ ਪਾਇਆ ਹੋਇਆ ਸੀ, ਕਿਸੇ ਨੇ ਸ਼ੈੱਡਾਂ ਪਾਈਆਂ ਹੋਈਆਂ ਸਨ। ਉਹ ਲਾ ਪੁਆਇੰਟ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਜਿਹੜੀ ਇਹ ਤਿੰਨ ਅੱਜ ਡੈਮੋਲੀਸ਼ਨ ਕੀਤੀ ਆ। ਤੇ ਇਹਦੇ ਵਿੱਚ ਇਹਨਾਂ ਦਾ ਜਿਹੜਾ ਸਾਡੇ ਨਾਲ, ਮੇਰੇ ਨਾਲ ਡਿਊਟੀ ਮੈਜਿਸਟ੍ਰੇਟ ਵੀ ਜਿਹੜੇ ਭੀਮ ਸੈਨ ਜੀ, ਨਾਇਬ ਤਹਿਸੀਲਦਾਰ ਜਿਹੜੇ ਡੀਸੀ ਸਾਹਿਬ ਦਫ਼ਤਰ ਵੱਲੋਂ ਲੱਗੇ ਸੀ, ਕਾਰਪੋਰੇਸ਼ਨ ਦੇ ਅਧਿਕਾਰੀ ਚਾਰੀ ਆ, ਸਾਡੀ ਪੁਲਿਸ ਪਾਰਟੀ ਔਰ ਸਿਵਲ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੇ ਇਹਦਾ ਜਿਹੜੀ ਅੱਜ ਕਾਰਵਾਈ ਆਰੰਭੀ ਆ। ਅੱਗੇ ਤੋਂ ਵੀ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਆ, ਹੋਰ ਪ੍ਰਾਪਰਟੀਆਂ ਅਸੀਂ ਆਇਡੈਂਟੀਫਾਈ ਕੀਤੀਆਂ ਜਿਹੜੀਆਂ ਕਿ ਹਜੇ ਅੰਡਰ ਪ੍ਰੋਸੈਸ ਚੱਲ ਰਹੀਆਂ, ਉਹ ਪ੍ਰੋਸੈਸ ਅਡਾਪਟ ਹੋਣ ਤੋਂ ਬਾਅਦ ਅਗਲੀ ਨੈਕਸਟ ਫੇਜ਼ ਉਹਨਾਂ ਦਾ ਵੀ ਕਾਰਵਾਈ ਕੀਤੀ ਜਾਊਗੀ। ਇਸ ਤੋਂ ਪਹਿਲਾਂ ਵੀ ਤਕਰੀਬਨ ਅਸੀਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਵੱਖ-ਵੱਖ ਜ਼ਿਲ੍ਹੇ ਦੇ ਵਿੱਚ ਜਿਹੜੇ ਉਹਨਾਂ ਦੇ ਵਿੱਚ ਜਿਨ੍ਹਾਂ ਨੇ ਪੰਚਾਇਤੀ ਲੈਂਡ ਦੇ ਉੱਤੇ ਜਾਂ ਵਕਫ ਬੋਰਡ ਦੀ ਜ਼ਮੀਨ ਉੱਤੇ ਜਾਂ ਸੈਂਟਰ ਗਵਰਨਮੈਂਟ ਦੀ ਜਿਹਨੇ ਟੋਟਲੀ ਇਨਕਰੋਚਮੈਂਟ ਜਿਹੜੀਆਂ ਕੀਤੀਆਂ ਹੋਈਆਂ ਸਨ, ਇਲੀਗਲ ਪ੍ਰਾਪਰਟੀਆਂ ਹੀ ਟੋਟਲ ਦੀਆਂ ਟੋਟਲ ਡਿਮੋਲਿਸ਼ ਕੀਤੀਆਂ, ਜਿਹਦੇ ਵਿੱਚ ਜਿਹੜਾ ਸਾਡੇ ਹੌਟ ਸਪੌਟ ਜਿਵੇਂ ਕਿ ਚੰਡੀਗੜ੍ਹ ਕਲੋਨੀ ਟਾਂਡਾ ਔਰ ਜਿਹੜਾ ਸਾਡਾ ਗੜ੍ਹਸ਼ੰਕਰ ਦੇ ਵਿੱਚ ਜਿਹੜਾ ਦੈਨੋਵਾਲ ਪਿੰਡ ਪੈਂਦਾ ਮਸ਼ਹੂਰ ਆ ਔਰ ਸਾਡੇ ਹੌਟ ਸਪੌਟਾਂ ਦੇ ਵਿੱਚ ਆ, ਉੱਥੇ ਅਸੀਂ ਟੋਟਲ 9-9 10-10 ਘਰ ਟੋਟਲੀ ਡਿਮੋਲਿਸ਼ ਕੀਤੇ ਹੈਗੇ ਆ। ਜਿਹੜਾ ਇਹ ਵੀ ਪ੍ਰਾਪਰਟੀ ਹੈ, ਇਹ ਵੀ ਲਾਭ ਪੁਆਇੰਟ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਜਿਹੜਾ ਇਹਨਾਂ ਨੇ ਇਨਕਰੋਚਮੈਂਟ ਦਾ ਜਿਹੜਾ ਅੱਜ ਕਾਰਵਾਈ ਕੀਤੀ ਹੈ।